ਬਹਿ ਬਹਿ ਰੋ ਲੈਣਾ,
ਕੱਲਿਆਂ ਬਹਿ ਬਹਿ ਰੋ ਲੈਣਾ, ਕੱਲਿਆਂ ਬਹਿ ਬਹਿ ਰੋ ਲੈਣਾ।
ਉਹ ਦੁੱਖਾਂ ਵਾਲੇ ਝੱਖੜ ਸਾਰੇ ਤੁਲ ਗਏ ਸੀ,
ਦੁੱਖਾਂ ਵਾਲੇ ਝੱਖੜ ਸਾਰੇ ਤੁਲ ਗਏ ਸੀ।
ਓਏ ਤੂੰ ਸਾਂਭ ਲਿਆ, ਓ ਤੂੰ ਸਾਂਭ ਲਿਆ, ਓ ਤੂੰ ਸਾਂਭ ਲਿਆ ਦਾਤੇ, ਨਹੀਂ ਤਾਂ ਰੁਲ ਗਏ ਸੀ।
ਤੂੰ ਸਾਂਭ ਲਿਆ ਜੋਗੀਆ, ਨਹੀਂ ਤਾਂ ਰੁਲ ਗਏ ਸੀ। ਤੂੰ ਸਾਂਭ ਲਿਆ ਜੋਗੀਆ, ਨਹੀਂ ਤਾਂ ਰੁਲ ਗਏ ਸੀ। ਤੂੰ ਸਾਂਭ ਲਿਆ ਜੋਗੀਆ, ਨਹੀਂ ਤਾਂ ਰੁਲ ਗਏ ਸੀ। ਤੂੰ ਸਾਂਭ ਲਿਆ ਜੋਗੀਆ, ਨਹੀਂ ਤਾਂ ਰੁਲ ਗਏ ਸੀ।
ਰੁਲ ਗਏ ਸੀ। ਹਾਂਜੀ, ਜੈਕਾਰਾ ਪਾਉਣਾ ਹਾਰੀ ਦਾ, ਬੋਲ ਸੱਚੇ ਦਰਬਾਰ ਕੀ। सुस्ती पा लेते हो आप तो मेरे को लगता है मेरे को हिंदी में बात करनी पड़ेगी, ਫਿਰ ਸਮਝ ਨਹੀਂ ਆਉਣੀ ਤੁਹਾਨੂੰ, ਫਿਰ ਤੁਸੀਂ ਤੁਸੀਂ ਮੈਨੂੰ ਦੇਖ ਕੇ ਦੰਦ ਕੱਢੋਗੇ। ਤਾੜੀ ਮਾਰੋ, ਸੁਸਤੀ ਨਹੀਂ ਪਾਉਣੀ ਭੈਣੋ। ਮੈਂ ਮੈਂ ਛੋਟਾ ਜਿਹਾ ਵੀਰ ਆ ਤੁਹਾਡਾ, ਚਾਹੇ ਵੀਰ ਸਮਝ ਲਓ ਚਾਹੇ ਬੱਚਾ ਸਮਝ ਲਓ, ਕਿਉਂਕਿ ਉਹਦੇ ਦਰ ਦਾ ਕੁੱਤਾ। ਜੇ ਜੇ ਤੁਹਾਡੀ ਹਾਜ਼ਰੀ ਲੱਗੂਗੀ, ਮੇਰੀ ਹਾਜ਼ਰੀ ਤਾਂ ਮਨਜ਼ੂਰ ਹੋਣੀ ਹੈ, ਨਹੀਂ ਤਾਂ ਮੈਨੂੰ ਵੀ ਜੁੱਤੀਆਂ ਪੈਂਦੀਆਂ ਫਿਰ, ਕੀ ਉਹ ਇਹ ਗੰਦ ਪਾ ਕੇ ਆਇਆ, ਕਿਉਂਕਿ ਮੈਂ ਵੀ ਕਿਸੇ ਦਾ ਕੁੱਤਾ ਔਰ ਮੈਨੂੰ ਵੀ ਜਵਾਬ ਦੇਣਾ ਪੈਂਦਾ ਅੱਗੇ। ਇਸ ਕਰਕੇ ਤਾੜੀ ਸ਼ਰਧਾ ਨਾਲ ਬੈਠ ਕੇ ਸਾਰਿਆਂ ਨੇ ਤਾੜੀ ਮਾਰਨੀ ਔਰ ਆਪਣੀ ਹਾਜ਼ਰੀ ਲਾਉਣੀ ਹੈ। ਮੇਰੀ ਮੇਰਾ ਵਾਅਦਾ ਹੈ, ਮੇਰਾ ਦਾਅਵਾ ਹੈ, ਬਾਬਾ ਜੀ ਬੈਠੇ ਨੇ, ਮੈਨੂੰ ਫੜ ਲੈਣ ਚਾਹੇ। ਜੇ ਅੱਜ ਸ਼ਰਧਾ ਨਾਲ ਹਾਜ਼ਰੀ ਲਾਉਂਗੇ, ਤੁਹਾਡੀਆਂ ਸਾਰੀਆਂ ਦਿਲ ਦੀਆਂ ਜਿਹੜੀਆਂ ਜਾਇਜ਼ ਮਨੋਕਾਮਨਾਵਾਂ ਨੇ ਸਭ ਪੂਰੀਆਂ ਹੋਣਗੀਆਂ। ਮੈਂ ਵੀ ਕਿਸੇ ਟਾਈਮ ਗੱਡੀਆਂ ਖਾਲੀ ਕਰਾਉਂਦਾ ਸੀ ਲੋਹੇ ਦੇ ਮਿੱਲ 'ਚ ਖੜ ਕੇ, ਧੁੱਪੇ ਖੜਾ ਰਹਿਣਾ ਸਾਰਾ ਸਾਰਾ ਦਿਨ, ਪਰ ਅੱਜ ਦਾਤੇ ਦੀ ਇੰਨੀ ਕਿਰਪਾ, ਆਪਣਾ ਸਟੂਡੀਓ ਸਕੂਲ ਦੇ ਵਿੱਚ ਜੌਬ ਹੈ ਤੇ ਉਹਦੀ ਕਿਰਪਾ। ਜੇ ਜੇ ਜਿੰਨਾ ਆਪਾਂ ਜੇ ਆਪਾਂ ਉਹਦੇ ਕੰਨੀ ਇੱਕ ਕਦਮ ਜਾਵਾਂਗੇ, ਉਹਨੇ ਦਸ ਕਦਮ ਆਉਣਾ, ਪਰ ਆਪਾਂ ਇੱਕ ਕਦਮ ਹੀ ਨਹੀਂ ਵਧਾਉਂਦੇ। ਉਹ ਫਿਰ ਬੈਠਾ ਪਹਾੜਾਂ ਦੇ ਵਿੱਚ, ਫਿਰ ਕਹਿੰਦਾ ਬਾਬਾ, ਜਦ ਪਹਾੜਾਂ 'ਚ ਜਾਂਦੇ ਆ ਫਿਰ ਉਲਟੀਆਂ ਲੱਗ ਜਾਂਦੀਆਂ ਨੇ, ਫਿਰ ਕਹਿੰਦੇ ਬਾਬਾ ਅੱਜ ਐਤਕੀ ਬੁਲਾ ਲਿਆ, ਅੱਗੇ ਤੋਂ ਨਾ ਬੁਲਾਈ, ਨਾ ਅੱਗੇ ਤੋਂ ਨਾ ਬੁਲਾਈ। ਸੋ ਜੇ ਸ਼ਰਧਾ ਨਾ ਸ਼ਰਧਾ ਹੋਊਗੀ ਫਿਰ ਕੋਈ ਨਹੀਂ ਕੁਝ ਵਿਗਾੜ ਸਕਦਾ, ਫਿਰ ਆਪੇ ਲੈ ਜਾਂਦਾ ਬਾਂਹ ਫੜ ਕੇ। ਔਰ ਜਿਹਨੇ ਬਾਂਹ ਫੜਾਉਣੀ ਹੈ ਉਹਨੇ ਸ਼ਰਧਾ ਨਾਲ ਬੈਠਣਾ, ਜਿਹਨੇ ਨਹੀਂ ਭਾਈ ਫੜਾਉਣੀ ਫਿਰ ਤੁਹਾਡੀ ਮਰਜ਼ੀ ਹੈ। ਸਾਡਾ ਤਾਂ ਕੰਮ ਆ ਹੋਕਾ ਦੇਣਾ ਤੇ ਉਹਦੇ ਨਾਮ ਦਾ ਹੋਕਾ ਦੇਈ ਜਾਣਾ, ਕਿਉਂਕਿ ਸਾਡੀ ਤਾਂ ਰੋਜ਼ ਹੀ ਡਿਊਟੀ ਹੁੰਦੀ ਹੈ, ਕਦੇ ਮਾਂ ਦੇ ਚਰਨਾਂ 'ਚ, ਕਦੇ ਪੀਰਾਂ ਦੇ ਚਰਨਾਂ 'ਚ, ਕਦੇ ਬਾਬਾ ਜੀ ਦੇ ਚਰਨਾਂ 'ਚ। ਸਾਰੇ ਅਸੀਂ ਤੇ ਦੇਵੀ ਦੇਵਤੇ ਅੱਜ ਸਾਰੇ ਉਰੇ ਇਕੱਠੇ ਕਰ ਲੈਣੇ। ਤੁਹਾਡੀ ਡਿਊਟੀ ਅੱਜ ਲੱਗੀ ਹੈ। ਇੱਧਰ ਮੇਰਾ ਵੀਰ ਬੈਠਾ, ਇੱਕ ਵਾਰ ਤਾੜੀ ਮਾਰ ਦੇ ਇਹਦੇ ਨਾਮ ਤੇ, ਕਿਉਂਕਿ ਬਹੁਤ ਪਿਆਰ ਕਰਦੇ ਨੇ। ਇਹ ਉਹਨਾਂ ਦੀ ਬਦੌਲਤ ਹੈ, ਦਾਤੇ ਦੀ ਬਦੌਲਤ ਹੈ। ਠੀਕ ਹੈ, ਮੇਰਾ ਮੈਂ ਕੁਝ ਨਹੀਂ ਹੈਗਾ, ਮੈਂ ਜ਼ੀਰੋ ਹਾਂ, ਜ਼ੀਰੋ। ਜ਼ੀਰੋ ਦੇ ਨਾਲ ਜਿਹੜਾ ਇੱਕ ਲੱਗਿਆ ਹੋਇਆ ਨਾ, ਉਹਦੇ ਨਾਮ, ਉਹਦਾ ਨਾਮ, ਉਹਦੇ ਕਰਕੇ ਮੈਂ ਸੌ ਹੋ ਜਾਂਦਾ। ਜੇ ਜ਼ੀਰੋ ਕੱਲੀ ਰਹਿ ਜਾਵੇ ਕੁਝ ਨਹੀਂ। ਮੈਂ ਤੁਹਾਡੇ ਕਰਕੇ ਆ, ਤੁਹਾਡੇ ਕਰਕੇ ਆਇਆ, ਤੁਹਾਡੇ ਪਿਆਰ ਸਦਕਾ, ਬਾਬਾ ਜੀ ਦੀ ਰਹਿਮਤ ਸਦਕਾ। ਤਾਂ ਤੁਸੀਂ ਹਾਜ਼ਰੀ ਸ਼ਰਧਾ ਨਾਲ ਲਾਉਣੀ ਹੈ। ਹਾਂਜੀ, ਉਹ ਹੁਣ ਮੈਂ ਤੁਹਾਡੇ ਲਈ ਮੰਗਣਾ ਬਾਬਾ ਜੀ ਤੋਂ ਇਹ ਭੇਟ ਸਪੈਸ਼ਲੀ ਮੈਂ ਭਗਤ ਭਗਤ ਜਨਾਂ ਲਈ ਗਾਉਣਾ, ਬੱਚਿਆਂ ਲਈ, ਬਾਬਾ ਜੀ ਦੇ ਜਿਹੜੇ ਬੈਠੇ ਨੇ, ਕਿ ਬਾਬਾ ਦੇਖੀ ਤੇਰੇ ਦਰਬਾਰ ਤੇ ਤੇਰੇ ਨਾਮ ਦਾ ਹੋਕਾ ਦੇਣ ਲੱਗਿਆ, ਖਾਲੀ ਨਾ ਮੋੜਦੀ ਅੱਜ ਕਿਸੇ ਨੂੰ। ਜੇ ਅੱਜ ਖਾਲੀ ਮੋੜ ਤਾਂ ਫਿਰ ਮੈਨੂੰ ਨਹੀਂ ਅੱਗੇ ਤੋਂ ਬੁਲਾਉਣਾ ਇਹਨਾਂ ਨੇ। ਜਿਹੜਾ ਮੇਰਾ ਪਰਿਵਾਰ ਚੱਲਦਾ ਤੇਰੇ ਛੱਲੜਾਂ ਤੋਂ, ਜਿਹੜੇ ਮੇਰੇ ਪਿਆਰ ਮੈਨੂੰ ਕਰਦੇ ਨੇ ਮੇਰੇ ਵੀਰ, ਤਾਂ ਕਰਕੇ ਤੇਰੀ ਹਾਜ਼ਰੀ ਲੱਗਣੀ ਜ਼ਰੂਰੀ ਹੈ। ਸੋ ਹਾਜ਼ਰੀ ਤੁਹਾਡੇ ਲਈ ਮੰਗਣਾ ਹੈ। ਹੁਣ ਜਿਹੜੀ ਵੀ ਮਨੋਕਾਮਨਾ ਕੋਈ ਹੈਗੀ ਹੈ, ਬਾਬੇ ਕੰਨੀ ਪੱਲਾ ਅੱਡ ਕੇ ਬਹਿ ਜਾਓ, ਤੁਹਾਡੇ ਲਈ ਮੰਗਣ ਲੱਗਿਆ ਮੈਂ। ਸਾਨੂੰ ਤਾਂ ਬਥੇਰਾ ਦਿੱਤਾ। ਜੈ ਕਿਉਂਕਿ ਉਹਦੇ ਸਹਾਰੇ ਅਸੀਂ ਉੱਠਦੇ ਹਾਂ। ਜਿੰਨਾ ਮੰਦੀਆਂ ਦੇ ਸਿਰ ਤੇ, ਜਿੰਨਾ ਮੰਦੀਆਂ ਦੇ ਸਿਰ ਤੇ ਖਸਮ ਚੰਗੇ, ਉਹ ਤਾਂ ਮੰਦੀਆਂ ਵੀ ਜਾਣੋ ਚੰਗੀਆਂ ਨੇ। ਇੱਕ ਸੰਗੀਆਂ ਸੰਗ ਨਾ ਮੂਲ ਰਲੀਆਂ, ਇੱਕ ਸੰਗੀਆਂ ਸੰਗ ਨਾ ਮੂਲ ਰਲੀਆਂ, ਤੇ ਰਲੀਆਂ ਸੋ ਜੋ ਮੂਲ ਨਾ ਸੰਗੀਆਂ ਨੇ। ਇੱਕ ਪਾਕ ਪਿਆ ਦੀ ਸੇਜ਼ ਮਾਨਣ, ਇੱਕ ਖਸਮਾਂ ਬਿਨ ਸਿਰਾਂ ਤੋਂ ਨੰਗੀਆਂ ਨੇ। ਓ ਪੌਣਾ ਹਾਰੀ ਕਰੇ ਨਜ਼ਰ ਕਰਮ ਵਾਲੀ, ਤੇ ਮੂੰਹੋਂ ਮਿਲਣੇ ਮੁਰਾਦਾਂ ਮੰਗੀਆਂ ਨੇ। ਮੂੰਹੋਂ ਮੰਗਣ ਮੁਰਾਦਾਂ ਮੰਗੀਆਂ ਨੇ। ਜਦੋਂ ਸਿੱਧੇ ਪਾਉਂਦਾ ਫਿਰ ਪੁੱਠਾ, ਆਪਾਂ ਕੋਈ ਪੁੱਠਾ ਕੰਮ ਵੀ ਕਰਦੇ ਨੇ ਉਹ ਵੀ ਸਿੱਧਾ ਕਰ ਦਿੰਦਾ, ਜਦੋਂ ਦੀ ਰਹਿਮਤ ਹੁੰਦੀ ਹੈ। ਰਹਿਮਤ ਲੈਣੀ ਹੁਣ ਤੁਹਾਡੇ ਲਈ ਮੰਗਣ ਲੱਗਿਆ। ਇੱਕ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਉਹ ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ।
ਤੁਹਾਡੇ ਲਈ ਮੈਂ ਬਾਬਾ ਜੀ ਦੀ ਅਰਦਾਸ ਕਰਦੇ ਹਾਂ। ਬਾਬਾ ਜੀ, ਜਿੰਨੇ ਵੀ ਤੇਰੇ ਬੱਚੇ ਆਏ ਬੈਠੇ ਨੇ, ਤੂੰ ਸਭ ਜਾਣਦਾ। ऊंची अटारी बैठ के सबका मुजरा देख, जैसी जिसकी भावना वैसा ही फल दे। ਜੈਸੀ ਭਾਵਨਾ ਤੁਸੀਂ ਮਨ ਚ ਲੈ ਕੇ ਬੈਠੋਗੇ, ਜੈਸੀ ਸ਼ਰਧਾ ਲੈ ਕੇ ਬੈਠੋਗੇ, ਉਹੇ ਜਿਹਾ ਫਲ ਲੈ ਜਾਣਾ। ਓ ਹਾਜ਼ਰ ਤੂੰ ਦਾਤਾ ਅਸੀਂ ਮੰਗਤੇ ਤੇਰੇ। ਜਿਹੜੇ ਮੰਗਤੇ ਬਣ ਕੇ ਆਏ ਨੇ, ਪੱਲੇ ਫੜਾ ਕੇ ਬੈਠਣਾ। ਦਾਵਾ ਮੇਰਾ ਕੱਲ੍ਹ ਨੂੰ ਝੋਲੀਆਂ ਭਰਨਗੀਆਂ, ਕਿਉਂਕਿ ਬਾਬਾ ਜੀ ਬੈਠੇ ਨੇ ਭਰਾਉਣ ਲਈ। ਤੂੰ ਦਾਤਾ ਅਸੀਂ ਮੰਗਤੇ ਤੇਰੇ, ਓਏ ਬਣ ਬਣ ਖੜੇ ਸਵਾਲੀ, ਤੈਨੂੰ ਜੋਗੀ ਕਿਸੇ ਨੀ ਕਹਿਣਾ, ਉਹ ਤੈਨੂੰ ਜੋਗੀ ਕਿਸੇ ਨੀ ਕਹਿਣਾ। ਹਾਂ ਜੇ ਅੱਜ ਮੁੜ ਕੇ ਖਾਲੀ, ਤੂੰ ਦਾਤਾ ਅਸੀਂ ਮੰਗਤੇ ਤੇਰੇ। ਹਾਂਜੀ, ਜਿਹੜਾ ਜਿਹੜਾ ਮੰਗਤਾ ਬਣ ਕੇ ਆਇਆ ਉਹਨੇ ਤਾੜੀ ਮਾਰਨੀ। ਆਜੋ ਜੀ। ਤੂੰ ਦਾਤਾ ਅਸੀਂ ਮੰਗਤੇ ਤੇਰੇ,
ਤੂੰ ਦਾਤਾ ਅਸੀਂ ਮੰਗਤੇ ਤੇਰੇ,
ਤਾੜੀ ਮਾਰ ਕੇ। ਹੋ ਤੂੰ ਦਾਤਾ ਅਸੀਂ ਮੰਗਤੇ ਤੇਰੇ,
ਤੂੰ ਦਾਤਾ ਅਸੀਂ ਮੰਗਤੇ ਤੇਰੇ।
ਉਹ ਬਣ ਬਣ ਖੜੇ ਸਵਾਲੀ,
ਬਣ ਬਣ ਖੜੇ ਸਵਾਲੀ,
ਉਹ ਤੈਨੂੰ ਦਾਤਾ ਕਿਸੇ ਨੀ ਕਹਿਣਾ,
ਤੈਨੂੰ ਦਾਤਾ ਕਿਸੇ ਨੀ ਕਹਿਣਾ,
ਉਹ ਤੈਨੂੰ ਦਾਤਾ ਕਿਸੇ ਨੀ ਕਹਿਣਾ,
ਤੈਨੂੰ ਦਾਤਾ ਕਿਸੇ ਨੀ ਕਹਿਣਾ।
ਉਹ ਜੇ ਅੱਜ ਮੁੜ ਗਏ ਖਾਲੀ, ਤੂੰ ਜੋਗੀ ਅਸੀਂ ਮੰਗਤੇ ਤੇਰੇ। ਤਾੜੀ ਮਾਰ ਕੇ ਭੈਣਾ। ਤੂੰ ਚਾਵੇਂ ਤਾਂ ਪਿੰਗਲੇ ਦੇ ਵੀ ਸਿਰ ਤੇ ਤਾਜ ਰਖਾਵੇਂ,
ਉਹ ਤੂੰ ਚਾਵੇਂ ਤਾਂ ਪਿੰਗਲੇ ਦੇ ਵੀ ਸਿਰ ਤੇ ਤਾਜ ਰਖਾਵੇਂ।
ਜੇ ਤੂੰ ਚਾਵੇਂ ਤਾਂ ਪਿੰਗਲੇ ਦੇ ਸਿਰ ਤੇ ਤਾਜ ਰਖਾਵੇ।
ਤੂੰ ਚਾਵੇਂ ਤਾਂ ਪਿੰਗਲੇ ਦੇ ਵੀ ਸਿਰ ਤੇ ਤਾਜ ਰਖਾਵੇ।
ਨਾ ਚਾਵੇਂ ਤਾਂ ਰਾਜੇ ਤੋਂ ਵੀ, ਨਾ ਚਾਵੇਂ ਤਾਂ ਰਾਜੇ ਤੋਂ ਵੀ, ਉਹ ਦਰ ਦਰ ਭੀਖ ਮੰਗਾਵੇ। ਤੂੰ ਦਾਤਾ ਅਸੀਂ ਮੰਗਤੇ ਤੇਰੇ, ਤੂੰ ਦਾਤਾ ਅਸੀਂ ਮੰਗਤੇ। ਜਪ ਲੈ ਨਾਮ ਤੂੰ ਕਰ ਲੈ ਸੇਵਾ, ਕਰਮ ਕਮਾ ਲੈ ਕੋਈ।
ਜਪ ਲੈ ਨਾਮ ਤੂੰ ਕਰ ਲੈ ਸੇਵਾ, ਕਰਮ ਕਮਾ ਲੈ ਕੋਈ।
ਉਹ ਜਪ ਲੈ ਨਾਮ ਤੂੰ, ਉਹ ਜਪ ਲੈ ਨਾਮ ਤੂੰ, ਓਏ ਜਪ ਲੈ ਨਾਮ ਤੂੰ ਕਰ ਲੈ ਸੇਵਾ, ਕਰਮ ਕਮਾ ਲੈ ਕੋਈ।
ਉਹ ਜਪ ਲੈ ਨਾਮ ਤੂੰ ਕਰ ਲੈ ਸੇਵਾ, ਕਰਮ ਕਮਾ ਲੈ ਕੋਈ।
ਜਿੰਦ ਦਾ ਕੀ ਪਰਵਾਸਾ ਓ ਬੰਦਿਆ, ਜਿੰਦ ਦਾ ਕੀ ਪਰਵਾਸਾ ਓ ਬੰਦਿਆ, ਅੱਜ ਮੋਈ ਕੱਲ ਮੋਈ। ਤੂੰ ਦਾਤਾ ਅਸੀਂ ਮੰਗਤੇ ਤੇਰੇ, ਤੂੰ ਦਾਤਾ ਅਸੀਂ ਮੰਗਤੇ ਤੇਰੇ। ਉਸ ਵੇਲੇ ਮਰ ਜਾਣਿਆ ਬੰਦਿਆ, ਕੌਣ ਸੁਣੂ ਅਰਜ਼ੋਈ।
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 ਹਾਂ, ਉਸ ਵੇਲੇ ਮਰ ਜਾਣੇ ਆ ਬੰਦਿਆ, ਉਸ ਵੇਲੇ ਮਰ ਜਾਣੇ ਆ ਬੰਦਿਆ, ਕੌਣ ਸੁਣੂ ਅਰਜ਼ੋਈ। ਕਹਿੰਦੇ ਜਦੋਂ ਇੱਕ ਗੱਲ ਸੁਣਾ ਦਵਾਂ ਬਾਬਾ ਜੀ, ਇੱਕ ਫਕੀਰ ਆਦਮੀ, ਇੱਕ ਸੇਵਾਦਾਰ, ਇੱਕ ਸੇਵਾਦਾਰ ਫਕੀਰ ਆਦਮੀ ਸਰੇ ਬਾਜ਼ਾਰ ਦੇ ਵਿੱਚ ਖੜਾ ਰੋ ਰਿਹਾ ਹੈ, ਖੜਾ ਰੋ ਰਿਹਾ। ਤਾਂ ਮੇਰੇ ਵਰਗਾ ਬੰਦਾ ਜਾਂਦਾ ਉਹਦੇ ਕੋਲ ਲਾਲਚੀ ਜਿਹਾ, ਕਹਿੰਦਾ ਬਾਬਾ ਕਿਉਂ ਰੋਣਾ, ਕਿਸੇ ਨੇ ਮਾਰਿਆ? ਕਹਿੰਦਾ ਨਹੀਂ। ਕਹਿੰਦਾ ਭੁੱਖ ਲੱਗੀ ਹੈ? ਥੋੜਾ ਭੁੱਖ ਲੱਗੀ ਹੈ? ਕਹਿੰਦਾ ਨਹੀਂ। ਕਹਿੰਦਾ ਕਿਸੇ ਨੇ ਮੰਦਾ ਚੰਗਾ ਬੋਲਿਆ? ਕਹਿੰਦਾ ਨਹੀਂ। ਮੇਰਾ ਮਸਲਾ ਦੁਨੀਆਦਾਰੀ ਦਾ ਨਹੀਂ, ਮੇਰਾ ਮਸਲਾ ਬਹੁਤ ਉੱਪਰ ਲੈ, ਤੂੰ ਸਮਝ ਨਹੀਂ ਸਕਦਾ। ਨਹੀਂ ਬਾਬਾ ਮੈਨੂੰ ਦੱਸ ਤੂੰ ਰੋਂਦਾ ਕਿਉਂ ਹੈ? ਕਹਿੰਦਾ ਅੱਜ ਮੇਰੀ ਉਸ ਪਰਮਾਤਮਾ ਨਾਲ, ਉਸ ਪੌਣਾ ਹਰੀ ਨਾਲ ਮੇਰੀ ਗੱਲ ਹੋਈ ਹੈ ਕਿ ਅੱਜ ਜਿੰਨੇ ਭਗਤ ਤੂੰ ਲੈ ਕੇ ਆਏਗਾ ਮੇਰੇ ਕੋਲੋਂ ਮਾਫੀ ਮੰਗ ਲੈਣ, ਜਿੰਨੇ ਤੂੰ ਲੈ ਕੇ ਆਏਗਾ ਮੈਂ ਸਾਰੇ ਬਖਸ਼ ਦੂੰ। ਕਹਿੰਦਾ ਮੇਰੀ ਪਰਮਾਤਮਾ ਨਾਲ ਗੱਲ ਹੋਈ ਹੈ। ਕਹਿੰਦਾ ਫਿਰ ਇਹ ਚ ਰੋਣ ਵਾਲੀ ਕੀ ਗੱਲ ਹੈ? ਕਹਿੰਦਾ ਮੈਂ ਸਾਰਿਆਂ ਨੂੰ ਕਹਿਣਾ ਆਜੋ ਮੈਂ ਤੁਹਾਨੂੰ ਬਖਸ਼ਾ ਦੇਵਾਂ, ਮੇਰੀ ਰੱਬ ਨਾਲ ਗੱਲ ਹੋਈ ਹੈ। ਕਹਿੰਦਾ ਮੈਨੂੰ ਲੋਕ ਪਾਗਲ ਸਮਝਦੇ ਨੇ, ਪਾਗਲ ਹੈ, ਵੀ ਰੱਬ ਨਾਲ ਕਿਹੜਾ ਗੱਲ ਕਰ ਲੂ, ਰੱਬ ਨਾਲ ਕਿਹੜਾ ਗੱਲ ਕਰ, ਕਹਿੰਦਾ ਮੈਂ ਤਾਂ ਰੋਣਾ। ਅੱਛਾ, ਥੋੜਾ ਸਮਾਂ ਬੀਤਦਾ, ਥੋੜੇ ਦਿਨ ਬੀਤਦੇ, ਉਹੀ ਬੰਦਾ ਫੇਰ ਫਕੀਰ ਆਦਮੀ ਜਿਹੜਾ ਸੇਵਾਦਾਰ ਹੈ ਜਿਹੜਾ, ਉਹ ਇੱਕ ਕਬਰਸਤਾਨ ਦੇ ਵਿੱਚ ਖੜਾ ਰੋ ਰਿਹਾ। ਔਰ ਫੇਰ ਕਿਤੇ ਬੰਦਾ ਮੇਰੇ ਵਰਗਾ ਫੇਰ ਉੱਧਰੋਂ ਗੁਜ਼ਰ ਰਿਹਾ ਹੁੰਦਾ, ਫੇਰ ਦੇਖਦਾ ਬਾਬਾ ਫੇਰ ਰੋਂਦਾ। ਬਾਬਾ ਜੀ ਕਿਉਂ ਰੋਂਦੇ ਹੋ, ਮਾਰਿਆ ਕਿਸੇ ਨੇ? ਨਹੀਂ। ਭੁੱਖ ਲੱਗੀ ਹੈ? ਨਹੀਂ। ਕੀ ਮਸਲਾ ਹੈ? ਕਹਿੰਦਾ ਅੱਜ ਵੀ ਮੇਰਾ ਮਸਲਾ ਹੋਈ ਹੈ। ਅੱਜ ਤਾਂ ਕਹਿੰਦਾ ਤੁਸੀਂ ਕਬਰਾਂ 'ਚ ਖੜੇ ਹੋ, ਅੱਜ ਕਿਵੇਂ ਮਸਲਾ, ਅੱਜ ਕਿਵੇਂ ਉਹ ਮਸਲਾ ਹੈ? ਕਹਿੰਦਾ ਅੱਜ ਜਿੰਨੇ ਕਬਰਾਂ ਦੇ ਵਿੱਚ ਪਏ ਨੇ ਅੱਜ ਸਾਰੇ ਮੈਨੂੰ ਕਹਿੰਦੇ ਨੇ ਸਾਨੂੰ ਬਖਸ਼ਾ ਦੇ। ਕਹਿੰਦਾ ਫਿਰ ਕੀ ਮਸਲਾ ਹੈ? ਕਹਿੰਦਾ ਪਰ ਅੱਜ ਉਹ ਨਹੀਂ ਮੰਨਦਾ, ਅੱਜ ਉਹ ਨਹੀਂ ਮੰਨਦਾ, ਉਹਨੇ ਵੀ ਉਹਦੇ ਮੰਨਣਾ ਜਿਉਂਦੇ ਜੀ, ਜਿਉਂਦੇ ਜੀ ਜਿਹੜਾ ਤੁਸੀਂ ਨਾਮ ਜਪ ਲਿਆ ਉਹੀ ਤੁਹਾਡੇ ਨਾਲ ਜਾਣਾ। ਮਰਨ ਤੋਂ ਬਾਅਦ ਜੇ ਮਾਂ ਹੋਵੇ ਚਾਹੇ ਬਾਪ ਹੋਵੇ, ਕਿੰਨਾ ਵੀ ਗੂੜਾ ਰਿਸ਼ਤਾ, ਮਾਂ ਮਾਂ ਦਾ ਸਰੀਰ ਕੋਲ ਪਿਆ ਹੁੰਦਾ, ਜਦੋਂ ਡੈੱਡ ਬੋਡੀ ਪਈ ਹੁੰਦੀ ਹੈ ਤੁਹਾਨੂੰ ਆਪਾਂ ਇਹ ਨਹੀਂ ਕਹਿੰਦੇ ਮਾਂ ਹੈ, ਆਪਾਂ ਉਹਨੂੰ ਕਹਿੰਦੇ ਲਾਸ਼ ਹੈ, ਡੈੱਡ ਬੋਡੀ ਹੈ, ਲੈ ਜਾਓ ਚੱਕ ਕੇ ਫਟਾਫਟ, ਨਹੀਂ ਤਾਂ ਮੁਸ਼ਕ ਮਾਰਨ ਲੱਗ ਜਾਓ। ਤੇ ਉੱਤੇ ਲਿਖਿਆ ਉਸ ਵੇਲੇ ਮਰ ਜਾਣੇ ਆ ਬੰਦਿਆ, ਓਏ ਕੌਣ ਸੁਣੂ ਅਰਜ਼ੋਈ।
ਉਸ ਵੇਲੇ ਮਰ ਜਾਣਿਆ ਬੰਦਿਆ, ਕੌਣ ਸੁਣੂ ਅਰਜ਼ੋਈ।
ਉਹ ਜਿਸ ਦਿਨ ਚਾਰ ਕੁਹਾਰਾਂ ਮੋਢੇ, ਜਿਸ ਦਿਨ ਚਾਰ ਕੁਹਾਰਾਂ ਮੋਢੇ, ਉਹ ਚੱਕ ਲੋ ਚੱਕ ਲੋ ਹੋਈ, ਤੂੰ ਦਾਤਾ ਅਸੀਂ ਮੰਗਤੇ ਤੇਰੇ, ਤੂੰ ਦਾਤਾ ਅਸੀਂ ਮੰਗਤੇ ਤੇਰੇ, ਓਏ ਬਣ ਬਣ ਖੜੇ ਸਵਾਲੀ,
ਬਣ ਬਣ ਖੜੇ ਸਵਾਲੀ,
ਤੈਨੂੰ ਜੋਗੀ ਕਿਸੇ ਨੀ ਕਹਿਣਾ,
ਤੈਨੂੰ ਜੋਗੀ ਕਿਸੇ ਨੀ ਕਹਿਣਾ।
ਉਹ ਜੇ ਅੱਜ ਮੁੜ ਗਏ ਖਾਲੀ,
ਤੂੰ ਦਾਤਾ ਅਸੀਂ ਮੰਗਤੇ ਤੇਰੇ, ਤੂੰ ਦਾਤਾ ਅਸੀਂ ਮੰਗਤੇ ਤੇਰੇ, ਤੂੰ ਦਾਤਾ ਅਸੀਂ ਮੰਗਤੇ ਤੇਰੇ,
ਤੂੰ ਦਾਤਾ ਅਸੀਂ।